ਘੱਟੋ ਘੱਟ 15 ਰੁਪਏ ਕਿਰਾਇਆ ਦੇਣਾ ਤਾਂ ਲਾਜ਼ਮੀ ਹੋ ਗਿਆ। ਤੁਸੀਂ ਕਿਤੇ ਵੀ ਜਾਣਾ, ਚਾਹੇ ਕਿਲੋਮੀਟਰ ਦਾ ਸਫ਼ਰ ਕਰਨਾ, 15 ਰੁਪਏ ਕਿਰਾਇਆ ਦੇਣਾ ਤਾਂ ਲਾਜ਼ਮੀ ਹੋ ਗਿਆ। ਇਸ ਤੋਂ ਇਲਾਵਾ ਪ੍ਰਤੀ ਕਿਲੋਮੀਟਰ ਕਿਰਾਏ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਪ੍ਰਤੀ ਕਿਲੋਮੀਟਰ ਕਿਰਾਏ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਸਧਾਰਨ ਬੱਸਾਂ ਦੀ ਆਪਾਂ ਗੱਲ ਕਰ ਲਈਏ ਤਾਂ ਤਕਰੀਬਨ ਅੱਗੇ ਨਾਲੋਂ ਜਿਹੜਾ ਹੁਣ ਗੱਲ ਕਰ ਲਈਏ ਤਾਂ 2 ਰੁਪਏ 61 ਪੈਸੇ ਜਿਹੜਾ ਆ ਉਹ ਕਿਰਾਇਆ ਲੱਗਿਆ ਕਰੇਗਾ। ਇਸ ਤੋਂ ਇਲਾਵਾ ਜਿਹੜੀਆਂ ਵੱਡੀਆਂ ਬੱਸਾਂ, ਉਹਨਾਂ ਵਿੱਚ ਗੱਲ ਕਰ ਲਈਏ ਤਾਂ 2 ਰੁਪਏ 90 ਪੈਸੇ ਪ੍ਰਤੀ ਕਿਲੋਮੀਟਰ ਤੇ ਕਿਰਾਇਆ ਲੱਗਿਆ ਕਰੇਗਾ। ਤਾਂ ਇਸ ਵੇਲੇ ਦੀ ਵੱਡੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਰੋਡਵੇਜ ਦੀਆਂ ਬੱਸਾਂ ਦਾ ਕਿਰਾਇਆ ਵਧਾ ਦਿੱਤਾ ਗਿਆ। ਇਸ ਤੋਂ ਇਲਾਵਾ ਏਸੀ ਬੱਸ ਦੇ ਕਿਰਾਏ ਦੇ ਵਿੱਚ ਪ੍ਰਤੀ ਕਿਲੋਮੀਟਰ 1 ਰੁਪਏ 74 ਪੈਸੇ ਵਾਧਾ ਕਰ ਦਿੱਤਾ ਗਿਆ। 1 ਰੁਪਏ 74 ਪੈਸੇ ਵਾਧਾ ਕਰ ਦਿੱਤਾ ਗਿਆ। ਪ੍ਰਤੀ ਕਿਲੋਮੀਟਰ ਦੇ ਉੱਤੇ ਕਿਰਾਏ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਟਰਾਂਸਪੋਰਟ ਵਿਭਾਗ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਗਈ ਹੈ। ਟਰਾਂਸਪੋਰਟ ਵਿਭਾਗ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਗਈ ਹੈ। ਜਦੋਂ ਤੁਸੀਂ ਕੱਲ੍ਹ ਨੂੰ ਹੁਣ ਬੱਸਾਂ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਤੁਹਾਨੂੰ ਕਿਰਾਇਆ ਜਿਹੜਾ ਵੱਧ ਦੇਣਾ ਪਵੇਗਾ। ਤਾਂ ਬੱਸਾਂ ਦੇ ਕਿਰਾਏ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਪ੍ਰਾਈਵੇਟ ਤੇ ਨਿੱਜੀ ਬੱਸਾਂ ਵੱਲੋਂ ਵੀ ਕਿਰਾਏ ਹੁਣ ਵਧਾ ਦਿੱਤੇ ਜਾਣਗੇ। ਤਾਂ ਸਧਾਰਨ ਬੱਸ ਦਾ ਕਿਰਾਇਆ 23 ਪੈਸੇ ਤੋਂ ਵਧਾ ਕੇ 1 ਰੁਪਈਆ 45 ਪੈਸੇ ਪ੍ਰਤੀ ਕਿਲੋਮੀਟਰ ਕਰ ਦਿੱਤਾ ਗਿਆ। ਤਾਂ ਇਸ ਤੋਂ ਇਲਾਵਾ ਏਸੀ ਬੱਸਾਂ ਦਾ ਕਿਰਾਇਆ 27.80 ਪੈਸੇ ਤੋਂ ਵਧਾ ਕੇ 1 ਰੁਪਏ 74 ਪੈਸੇ ਪ੍ਰਤੀ ਕਿਲੋਮੀਟਰ ਕਰ ਦਿੱਤਾ ਗਿਆ, ਜਿਸ ਦੇ ਕਰਕੇ ਕਿਤੇ ਨਾ ਕਿਤੇ ਹੁਣ ਤੁਹਾਨੂੰ ਮੁਸ਼ਕਲ ਦਾ ਸਾਹਮਣਾ ਜ਼ਰੂਰ ਕਰਨਾ ਪੈ ਸਕਦਾ, ਵੱਧ ਕਿਰਾਏ ਦਾ ਸਾਹਮਣਾ ਜ਼ਰੂਰ ਕਰਨਾ ਪੈ ਸਕਦਾ। ਤਾਂ ਪੰਜਾਬ ਰੋਡਵੇਜ਼ ਦੀਆਂ ਬੱਸਾਂ ਵੱਲੋਂ ਇਹ ਕਿਰਾਇਆ ਵਧਾਇਆ ਗਿਆ। ਟਰਾਂਸਪੋਰਟ ਵਿਭਾਗ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਗਈ ਹੈ। ਤਾਂ ਇਸ ਖਬਰ ਨੂੰ ਲੈ ਕੇ ਤੁਹਾਡਾ ਕੀ ਕਹਿਣਾ, ਕਮੈਂਟ ਵੀ ਤੁਸੀਂ ਕਰ ਸਕਦੇ ਹੋ। ਦੱਸ ਦੇਣਾ ਚਾਹੁੰਦੇ ਹਾਂ ਕਿ ਆਮ ਬੱਸਾਂ ਤੇ ਵੱਡੀਆਂ ਬੱਸਾਂ ਦੇ ਕਿਰਾਏ ਵਿੱਚ ਵਾਧਾ ਕੀਤਾ ਗਿਆ ਹੈ। ਜੋ ਲੋਕਲ ਬੱਸਾਂ ਚੱਲਦੀਆਂ ਨੇ, ਉਸ ਦੇ ਵਿੱਚ ਕਿਰਾਏ ਵਿੱਚ ਵਾਧਾ ਕਰ ਦਿੱਤਾ ਗਿਆ। 2 ਰੁਪਏ 61 ਪੈਸੇ ਪ੍ਰਤੀ ਕਿਲੋਮੀਟਰ ਕਿਰਾਇਆ ਲੱਗਿਆ ਕਰੇਗਾ। ਇਸ ਤੋਂ ਇਲਾਵਾ ਜਿਹੜੀਆਂ ਬੱਸਾਂ ਲੌਂਗ ਰੂਟ ਦੀਆਂ ਨੇ, ਉਹਨਾਂ ਦੇ ਉੱਤੇ 2 ਰੁਪਏ 90 ਪੈਸੇ ਕਿਰਾਇਆ ਪ੍ਰਤੀ ਕਿਲੋਮੀਟਰ ਚਾਰਜ ਲੱਗਿਆ ਕਰੇਗਾ। ਤੇ ਇਸ ਤੋਂ ਇਲਾਵਾ ਜੇ ਗੱਲ ਕਰ ਲਈਏ ਤਾਂ ਏਸੀ ਬੱਸਾਂ ਵਿੱਚ 1 ਰੁਪਏ 74 ਪੈਸੇ ਦਾ ਵਾਧਾ ਕਰ ਦਿੱਤਾ ਗਿਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਜਿਹੜਾ ਟਰਾਂਸਪੋਰਟ ਵਿਭਾਗ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰਕੇ ਕਿਰਾਇਆਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਤਾਂ ਸਧਾਰਨ ਬੱਸਾਂ ਵਿੱਚ ਸਫ਼ਰ ਕਰਦੇ ਹੋ ਜਾਂ ਲੌਂਗ ਬੱਸਾਂ ਵਿੱਚ ਸਫ਼ਰ ਕਰਦੇ ਹੋ ਤਾਂ ਕਿਰਾਇਆ ਤੁਹਾਨੂੰ ਜਿਹੜਾ ਆ ਉਹ ਦੇਣਾ ਪਵੇਗਾ। ਅੱਗੇ ਨਾਲੋਂ ਜਿਹੜਾ ਆ ਕਾਫੀ ਜ਼ਿਆਦਾ ਕਿਰਾਇਆ ਤੁਹਾਨੂੰ ਦੇਣਾ ਪਵੇਗਾ। ਤਾਂ ਵੱਡੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਰੋਡਵੇਜ਼ ਦੀ ਬੱਸਾਂ ਦੇ ਵਿੱਚ ਹੁਣ ਤੁਹਾਨੂੰ ਕਿਰਾਇਆ ਦੇਣਾ ਪਵੇਗਾ, ਤਾਂ ਘੱਟ ਤੋਂ ਘੱਟ 15 ਰੁਪਏ ਕਿਰਾਇਆ ਦੇਣਾ ਤਾਂ ਲਾਜ਼ਮੀ ਹੋ ਚੁੱਕਿਆ। 15 ਰੁਪਏ ਕਿਰਾਇਆ ਦੇਣਾ ਲਾਜ਼ਮੀ ਹੋ ਚੁੱਕਿਆ, ਉਹ ਤੁਹਾਨੂੰ ਦੇਣਾ ਪਵੇਗਾ, ਚਾਹੇ ਤੁਸੀਂ ਕਿਲੋਮੀਟਰ ਦਾ ਸਫ਼ਰ ਕਰਨਾ, ਚਾਹੇ ਇਸ ਤੋਂ ਵੱਧ ਦਾ ਸਫ਼ਰ ਕਰਨਾ। ਤੇ ਜੇਕਰ ਤੁਸੀਂ ਵੱਧ ਦਾ ਸਫ਼ਰ ਕਰਦੇ ਹੋ ਤਾਂ ਉਸ ਦੇ ਹਿਸਾਬ ਨਾਲ 2 ਰੁਪਏ 61 ਪੈਸੇ, 2 ਰੁਪਏ 90 ਪੈਸੇ ਜਿਹੜਾ ਆ ਕ੍ਰਮਵਾਰ ਤੁਹਾਡਾ ਜਿਹੜਾ ਕਿਰਾਇਆ ਲੱਗੇਗਾ। ਜੇਕਰ ਤੁਸੀਂ ਲੋਕਲ ਵਾਸਤੇ ਸਫ਼ਰ ਕਰ ਰਹੇ ਹੋ, ਲੌਂਗ ਰੂਟ ਦੀ ਵਾਸਤੇ ਸਫ਼ਰ ਕਰ ਰਹੇ ਹੋ ਜਾਂ ਫਿਰ ਏਸੀ ਵਾਸਤੇ ਸਫ਼ਰ ਕਰ ਰਹੇ ਹੋ, ਤਾਂ ਉਸ ਹਿਸਾਬ ਨਾਲ ਪ੍ਰਤੀ ਕਿਲੋਮੀਟਰ ਕਿਰਾਇਆ ਤੁਹਾਡਾ ਲੱਗੇਗਾ। ਪਰ ਜੇ ਤੁਸੀਂ ਕਿਲੋਮੀਟਰ ਦਾ ਵੀ ਸਫ਼ਰ ਕਰਦੇ ਹੋ ਤਾਂ ਤੁਹਾਨੂੰ ਘੱਟੋ ਘੱਟ 15 ਰੁਪਏ ਜਿਹੜਾ ਆ ਉਹ ਕਿਰਾਇਆ ਦੇਣਾ ਪਵੇਗਾ। ਤਾਂ ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਰੋਡਵੇਜ ਬੱਸਾਂ ਨੂੰ ਲੈ ਕੇ। ਤਾਂ ਕੱਲ ਤੋਂ ਕਿਰਾਇਆ ਜਿਹੜਾ ਉਹ ਵੱਧ ਜਾਵੇਗਾ, ਕੱਲ ਤੋਂ ਕਿਰਾਇਆ ਤੁਹਾਨੂੰ ਵੱਧ।